ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਹੁਤ ਸੋਹਣੇ ਪ੍ਰਿੰਟ ਸੂਟ ਐਡ ਕੀਤੇ ਨੇ। ਪ੍ਰਿੰਟ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀਗੀ। ਪੰਜ ਮੀਟਰ ਆਲ ਓਵਰ ਸੂਟ ਹੋਏਗਾ। ਸਪੈਸ਼ਲ ਇਹਨਾਂ ਦੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਜਿੱਦਾਂ ਦੀ ਤੁਹਾਡੀ ਚੁਆਇਸ, ਤੁਸੀਂ ਉੱਦਾਂ ਹੀ ਲੈ ਸਕਦੇ ਹੋ। ਵੱਡੇ ਫਲਾਵਰ ਵਾਲੇ ਜਾਂ ਫਿਰ ਅਲੱਗ ਪੈਟਰਨਸ ਵਾਲੇ ਜਾਂ ਫਿਰ ਛੋਟੇ ਫਲਾਵਰਸ ਵਾਲੇ, ਜਾਂ ਕਲਰ ਆਪਸ਼ਨ ਦੇਖੋ, ਬਹੁਤ ਜ਼ਿਆਦਾ ਪਿਆਰੇ ਪਿਆਰੇ ਹੈਗੇ ਨੇ। ਇਹਨਾਂ ਵਿੱਚੋਂ ਕੋਈ ਵੀ ਤੁਸੀਂ ਪੰਜ ਮੀਟਰ ਆਲ ਓਵਰ ਸੂਟ ਲੈ ਸਕਦੇ ਹੋ। ਸੱਤ ਸੌ ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ ਆਉਣਗੇ ਜੀ ਇਹ। ਐਂਡ ਇਹਨਾਂ ਵਿੱਚ ਲਾਈਟ ਐਂਡ ਡਾਰਕ ਕਲਰ ਵੀ ਹੈਗੇ ਨੇ। ਨਿੱਕੀ ਬੂਟੀ ਦੇ ਸਪੈਸ਼ਲ ਸੂਟ ਜਿਹੜੇ ਆਪਾਂ ਐਡ ਕੀਤੇ ਨੇ, ਬਹੁਤ ਡਿਮਾਂਡ ਹੁੰਦੀ, ਲੈਸਾਂ ਲਾ ਕੇ ਡਿਜ਼ਾਈਨ ਕੀਤੇ ਜਾਂਦੇ ਨੇ। ਇਹ ਵਾਲੇ ਸੂਟਾਂ ਦੀ ਸਪੈਸ਼ਲ ਆਫਰ ਹੈ ਜੀ, ਇੱਕ ਨਾਲ ਇੱਕ ਫ੍ਰੀ ਸੂਟ ਮਿਲੇਗਾ। ਹਾਂਜੀ, ਨੌ ਸੌ ਸੱਠ ਰੁਪਏ ਦਾ ਇੱਕ ਸੂਟ ਹੋਏਗਾ ਤੇ ਦੂਸਰਾ ਸੂਟ ਉਹਦੇ ਨਾਲ ਫ੍ਰੀ ਮਿਲੇਗਾ, ਕਿਉਂਕਿ ਇਹ ਮਸਲੀਨ ਕਾਟਨ ਦੀ ਜਿਹੜੀ ਇਹਦੀ ਸ਼ਰਟ ਆਏਗੀ ਤੇ ਕਾਟਨ ਦੀ ਬਾਟਮ ਆਏਗੀ ਜੀ, ਮਸਲੀਨ ਦਾ ਸੂਟ ਹੋਏਗਾ ਤੇ ਇਹ ਤੁਸੀਂ ਬਾਇਸ ਕਰ ਸਕਦੇ ਹੋ। ਦੋ ਸੂਟ, ਕੋਈ ਵੀ ਸੂਟ ਪਸੰਦ ਕਰ ਸਕਦੇ ਹੋ। ਹਾਂਜੀ, ਤੁਹਾਡੀ ਚੁਆਇਸ ਤੇ ਹੋਣਗੇ। ਜੇਕਰ ਤੁਸੀਂ ਸਾਰੀ ਵੀਡੀਓ ਚੈੱਕ ਕਰਕੇ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣੀ ਆ, ਐਂਡ ਕੋਈ ਵੀ ਦੋ ਸੂਟ ਇਹਨਾਂ ਚੋਂ ਤੁਸੀਂ ਆਪਣੇ ਐਡਰੈਸ ਤੇ ਮੰਗਵਾ ਸਕਦੇ ਹੋ। ਨੌ ਸੌ ਸੱਠ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਘਰ ਆ ਜਾਣ।